ਸਾਡੇ ਮਨ ਨੂੰ ਜਦੋਂ ਨੀਂਦ ਪੈਂਦੀ ਹੈ ਨਾ, ਫਿਰ ਸਾਡੀਆਂ ਇੰਦਰੀਆਂ ਵੀ ਸੌਂ ਜਾਂਦੀਆਂ ਨੇ, ਅੱਖਾਂ ਵੀ ਸੌਂਦੀਆਂ, ਕੰਨ ਵੀ ਸੁੱਤੇ ਪਏ ਨੇ। ਜੇ ਮਨ ਸੁੱਤਾ, ਜੀਭ ਸੌਂ ਜਾਂਦੀ ਆ। ਕਿਵੇਂ ਸੌਂਦੀ ਆ, ਗੁਰੂ ਜੀ ਨੇ ਉਹ ਵੀ ਦੱਸੇ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ। ਰਸਨਾ ਸੋਈ ਲੋਭ ਮੀਠੈ ਸਾਦ, ਮਨ ਸੋਇਆ ਮਾਇਆ ਵਿਸਮਾਦ। ਇਸ ਗ੍ਰਹਿ ਮਹਿ ਕੋਈ ਜਾਗਤ ਰਹੈ, ਸਾਬਤ ਬਸਤ ਉਹ ਆਪਣੀ ਲਹੈ। ਗੁਰੂ ਜੀ ਕਹਿੰਦੇ ਨੈਣ ਅੱਖਾਂ ਸੌਂ ਗਈਆਂ, ਪਰ ਦ੍ਰਿਸ਼ਟ ਵਿਕਾਰ। ਇਹਨਾਂ ਨੈਣਾਂ ਦੇ ਨਾਲ ਸਾਰਿਆਂ ਵਿੱਚੋਂ ਰੱਬ ਜੀ ਨੂੰ ਦੇਖਣਾ ਸੀ, ਪਰ ਵਿਕਾਰਾਂ ਦੀ ਮੈਲ ਵਿੱਚ ਇੰਨਾ ਕੁ ਸੁੱਤੀਆਂ ਕਿ ਪਰਾਏ ਭਾਵ ਵਿੱਚ ਤੱਕਣਾ ਸ਼ੁਰੂ ਕਰ ਦਿੱਤਾ। ਕੰਨ ਸੁੱਤੇ ਪਏ ਨੇ ਨਿੰਦਿਆ ਚੁਗਲੀਆਂ ਸੁਣਨ ਵਿੱਚ। ਸੁਣਨੀ ਤੇ ਬਾਣੀ ਸੀ ਨਾ, ਇਹ ਜਨਮ ਮਿਲਿਆ ਅਮੋਲਕ ਜਨਮ, ਕੀ ਕਰਨ ਆਏ ਹੈ, ਕੰਨ ਕਿਉਂ ਲਾਏ ਨੇ? ਇਹ ਨਿੰਦਿਆ ਚੁਗਲੀ ਝੂਠ ਤੂਫਾਨ ਸੁਣਨ ਵਾਸਤੇ ਨਹੀਂ ਲਾਏ, ਇਹ ਲਾਏ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਤੋਂ ਪੁੱਛੀਏ, ਗੁਰੂ ਜੀ ਦੱਸਦੇ ਨੇ, ਏ ਸਰਵਣ ਹੋ ਮੇਰੇ ਹੋ, ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਹੁਣ ਜਿਹੜੇ ਕੰਨ ਜਾਗੇ ਨੇ ਉਹ ਬਾਣੀ ਸੁਣਦੇ ਨੇ, ਤੇ ਜਿਹੜੇ ਸੁੱਤੇ ਪਏ ਨੇ ਉਹ ਨਿੰਦਿਆ ਚੁਗਲੀ ਸੁਣੀ ਜਾ ਰਹੇ ਨੇ। ਜੀਭ ਸੌਂਗੀ ਰਸਾਂ ਕਸਾਂ ਦੇ ਵਿੱਚ, ਸਵਾਦਾਂ ਦੇ ਵਿੱਚ। ਰਸਨਾ ਸੋਈ ਲੋਭ ਮੀਠੈ ਸਾਦ। ਕਿਵੇਂ ਸੁੱਤੀ, ਉਦਾਹਰਨ ਦੇਵਾਂ, ਉਦਾਹਰਨਾਂ ਦੇ ਨਾਲ ਗੱਲਾਂ ਛੇਤੀ ਪਕੜ ਵਿੱਚ ਆ ਜਾਂਦੀਆਂ ਨੇ। ਢਿੱਡ ਕਹਿੰਦਾ ਬਸ ਕਰ, ਮੈਂ ਰੱਜ ਗਿਆ। ਢਿੱਡ ਕਹਿੰਦਾ ਮੈਨੂੰ ਰੱਜ ਆ ਗਿਆ, ਤੂੰ ਬਸ ਕਰ। ਪਰ ਸੁੱਤੀ ਪਈ ਜੀਭ ਕਹੀ ਜਾਂਦੀ ਆ ਸਵਾਦ ਬਹੁਤ ਹੈ, ਸਵਾਦ ਬਹੁਤ ਹੈ। ਅੱਜ ਅਸੀਂ ਮਨੁੱਖਾ ਜਨਮ, ਕੀਮਤੀ ਜਨਮ ਨੂੰ ਇਹੀ ਸਮਝ ਲਿਆ, ਕਹਿੰਦੇ ਚਲੋ ਜੀਵਨ ਮਿਲਿਆ, ਜਨਮ ਮਿਲਿਆ, ਖਾਓ ਪੀਓ ਐਸ਼ ਕਰੋ।
ਖਾਣ ਪੀਣ ਵਾਸਤੇ ਅਸੀਂ ਦੁਨੀਆ ਵਿੱਚ ਨਹੀਂ ਆਏ। ਖਾਣੇ ਪੀਣੇ ਤਾਂ ਵੀ ਸਰੀਰ ਜਿਉਂਦਾ ਰਹਿ ਸਕੇ। ਜੋ ਸਾਡਾ ਮਕਸਦ ਹੈ ਉਹ ਬੰਦਗੀ ਕਰਨਾ ਹੈ। ਕਰ ਬੰਦਗੀ ਛਾਡ ਮੈਂ ਮੇਰਾ, ਲੋੜ ਅਨੁਸਾਰ ਖਾਣਾ। ਪਰ ਜੇ ਰੱਬ ਜੀ ਨੂੰ ਯਾਦ ਨਹੀਂ ਕਰਦੇ, ਕੱਲਾ ਖਾਣ ਪੀਣ ਤੇ ਜੀਭ ਰਹਿ ਗਈ, ਸਿਮਰਨ ਨਹੀਂ ਕਰਦੀ। ਗੁਰੂ ਜੀ ਕਹਿੰਦੇ ਕੱਟ ਦੇਣਾ ਚਾਹੀਦਾ ਇਸ ਜੀਭ ਨੂੰ, ਇਹਨੂੰ ਟੋਟੇ ਟੋਟੇ ਕਰ ਦੇਣਾ ਚਾਹੀਦਾ ਹੈ। ਜੇ ਇਹ ਰੱਬ ਜੀ ਦੀ ਇਬਾਦਤ ਵਿੱਚ ਨਹੀਂ ਜੁੜਦੀ, ਰੱਬ ਜੀ ਦੇ ਗੁਣਾਂ ਨੂੰ ਨਹੀਂ ਗਾਉਂਦੀ, ਤੇ ਜੇ ਸੁੱਤੀ ਪਈ ਜੀਭ ਕਹੀ ਜਾਂਦੀ ਆ ਸਵਾਦ ਬਹੁਤ ਹੈ, ਸਵਾਦ ਬਹੁਤ ਹੈ, ਇਸ ਚੱਕਰ ਵਿੱਚ ਆਪਾਂ ਆਪਣਾ ਢਿੱਡ ਵਧਾ ਰਹੇ ਹਾਂ। ਫਿਰ ਗੁਰੂ ਜੀ ਆਖਦੇ ਨੇ ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਲਾਈ ਤੇ ਨਾਮ ਜਪਣ ਵਾਸਤੇ ਠੀਕ ਹੈ, ਸਰੀਰ ਦੀ ਲੋੜ ਹੈ, ਤੂੰ ਛਕ ਭੋਜਨ ਪ੍ਰਸ਼ਾਦਾ, ਪਰ ਜੀਭ ਨੂੰ ਸੌਣ ਨਾ ਦਈ। ਜਦੋਂ ਜੀਭ ਸੌਂ ਜਾਂਦੀ ਹੈ ਫਿਰ ਇਹ ਰੱਬੀ ਗੁਣਾਂ ਤੋਂ ਪਾਸੇ ਹੋ ਕੇ ਰਸਾਂ ਕਸਾਂ ਵਿੱਚ ਉਲਝ ਜਾਂਦੀ ਆ। ਤੇ ਮਾਇਆ ਦੇ ਕੌਤਕਾਂ ਵਿੱਚ, ਬੜੇ ਕੌਤਕ ਨੇ ਮਾਇਆ ਦੇ, ਉਹਨਾਂ ਮਾਇਆ ਦੇ ਕੌਤਕਾਂ ਵਿੱਚ ਮਨ ਵੀ ਸੁੱਤਾ ਪਿਆ। ਇਸੇ ਕਰਕੇ ਗੁਰੂ ਜੀ ਫਰਮਾਉਂਦੇ ਨੇ, ਰੋਜ਼ ਆਵਾਜ਼ ਦਿੰਦੇ ਨੇ, ਸਰੰਜਾਮ ਲਾਗ ਭਵ ਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਕਿਸੇ ਤਿਆਰੀ ਵਿੱਚ ਲੱਗ, ਨਹੀਂ ਤੇ ਜਨਮ ਜਾ ਰਿਹਾ ਜੀ ਮਾਇਆ ਦੇ ਰੰਗ ਵਿੱਚ ਹੀ, ਬ੍ਰਿਥਾ ਅਜਾਈ ਗਵਾ ਰਹੇ ਹਾਂ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕੌਡੀਆਂ ਦੇ ਭਾਅ ਨਾ ਰੋਲੀਏ, ਸਮਾਂ ਰਹਿੰਦੇ ਜਾਗ ਜਾਈਏ, ਸਮਾਂ ਰਹਿੰਦੇ ਜਾਗੀਏ ਜੀ। ਤੇ ਨਹੀਂ ਤੇ ਮਨੁੱਖ ਕਈ ਵਾਰ ਕਦੋਂ ਜਾਗਦਾ? ਗੁਰੂ ਜੀ ਦੱਸਦੇ ਨੇ, ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੈ। ਕਹਿੰਦੇ ਜਦੋਂ ਮੌਤ ਆਉਂਦੀ ਆ ਨਾ, ਇਹਨੂੰ ਦਬੋਚਦੀ ਆ, ਫੜਦੀ ਆ, ਉਦੋਂ ਜਾਗਦਾ, ਫਿਰ ਪਛਤਾਉਂਦਾ ਆਖਰੀ ਸਮੇਂ ਵੀ ਜੋ ਕਰਨ ਆਇਆ ਸੀ ਉਹ ਤੇ ਕੀਤਾ ਹੀ ਨਹੀਂ, ਜੋ ਸਦੀਵ ਨਿਭਣ ਵਾਲਾ ਸੀ ਉਹਦੇ ਨਾਲ ਜੁੜਿਆ ਨਹੀਂ, ਤੇ ਜਿਨ੍ਹਾਂ ਨੂੰ ਮੇਰਾ ਮੇਰਾ ਕਹਿੰਦਾ ਰਿਹਾ ਏ ਤੇ ਸਾਥ ਨਿਭਾਈ ਨਹੀਂ ਸਕਦੇ। ਇਸੇ ਕਰਕੇ ਗੁਰੂ ਜੀ ਫਰਮਾਉਂਦੇ ਨੇ, ਪੁੱਤ ਹੋਰ ਕਿਸ ਚੀਜ਼ ਨੇ ਸਾਥ ਦੇਣਾ, ਜਿਹੜਾ ਤਨ ਮਾਤਾ ਦੇ ਪੇਟ ਵਿੱਚੋਂ ਨਾਲ ਆਇਆ ਏ ਨਾ, ਇਹ ਵੀ ਸਾਥ ਨਹੀਂ ਦੇ ਸਕੇਗਾ। ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ।
ਜਦੋਂ ਇਹ ਤਨ ਨੇ ਤੇਰਾ ਸਾਥ ਨਹੀਂ ਦੇਣਾ, ਇਹ ਨਾਲ ਨਹੀਂ ਜਾ ਸਕੇਗਾ, ਤੂੰ ਫਿਰ ਇਹ ਜਦੋਂ ਸਾਥ ਦੇ ਰਿਹਾ ਉਦੋਂ ਕਿਉਂ ਨਹੀਂ ਜਾਗਦਾ? ਅੱਖਾਂ ਸਾਥ ਦਿੰਦੀਆਂ, ਕੰਨ ਸਾਥ ਦੇ ਰਹੇ ਨੇ, ਹੱਥ ਸਾਥ ਦਿੰਦੇ ਨੇ, ਲੈ ਨਾ ਹੱਥਾਂ ਤੋਂ ਸੇਵਾ ਦਾ ਕੰਮ। ਜਦੋਂ ਇਹ ਕੰਬਣ ਲੱਗੇ ਫਿਰ ਕਿਵੇਂ ਸੇਵਾ ਕਰੇਗਾ? ਇਸੇ ਕਰਕੇ ਸਤਿਗੁਰੂ ਜੀ ਸੁਚੇਤ ਕਰ ਰਹੇ ਨੇ, ਪੁੱਤ ਸਮਾਂ ਰਹਿੰਦੇ ਜਾਗ, ਕਿਤੇ ਇਦਾਂ ਨਾ ਹੋਵੇ ਸਮਾਂ ਰਮਤਾ ਹੋ ਜੇ, ਰੋਜ਼ ਲੰਘ ਰਿਹਾ ਏ ਨਾ। dhan guru teg bahadur ਮਹਾਰਾਜ ਜੀ ਕਿਰਪਾ ਕਰਦੇ ਨੇ।
ਕਰਨੋ ਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ।
ਜੋ ਕਰਨਾ ਏ ਉਹ ਕੀਤਾ ਨਹੀਂ, ਲੋਭ ਦੀਆਂ ਫਾਹੀਆਂ 'ਚ ਫਸੇ ਰਹੇ। ਹੁਣ ਸਮਾਂ ਰਮਤਾ ਹੋ ਗਿਆ, ਰਮ ਗਇਓ। ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਸਮਾਂ ਰੁਕਣਾ ਨਹੀਂ ਜਾਣਦਾ, ਰੋਜ਼ ਇੱਕ ਇੱਕ ਦਿਨ ਕਰਕੇ ਘਟ ਰਿਹਾ। ਸਾਨੂੰ ਲੱਗਦਾ ਅਸੀਂ ਵੱਡੇ ਹੋ ਰਹੇ ਹਾਂ, ਜਿੰਨੇ ਸਾਲ ਬੀਤ ਗਏ ਇੰਨੇ ਸਾਲ ਘਟ ਗਏ ਨੇ, ਬਾਕੀ ਪਿੱਛੇ ਪਤਾ ਨਹੀਂ ਕਿੰਨੇ ਕੁ ਬਚੇ ਨੇ, ਇਹ ਮਾਲਕ ਜਾਣਦਾ। ਕਿੰਨੇ ਘੰਟੇ ਨੇ, ਕਿੰਨੇ ਦਿਨ ਨੇ, ਇਹ ਦਾਤਾ ਜੀ ਜਾਣਦੇ ਨੇ। ਇਸੇ ਕਰਕੇ ਭਾਈ ਵੀਰ ਸਿੰਘ ਜੀ ਨੇ ਬੜਾ ਸੋਹਣਾ ਲਿਖਿਆ ਹੈ। ਉਹ ਲਿਖਦੇ ਨੇ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਤਰੀਕ ਸਮੇਂ ਖਿਸਕਾਈ ਕੰਨੀ। ਤ੍ਰਿਖੇ ਆਪਣੇ ਵੇਗ ਗਿਆ ਟੱਪ ਬੰਨੇ ਬੰਨੀ, ਹੋ ਸੰਭਲ ਸੰਭਾਲ ਇਸ ਸਮੇਂ ਨੂੰ, ਕਰ ਸਫਲ ਉਡੰਦਾ ਜਾਮਦਾ। ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਮਦਾ। ਜਿਹੜੇ ਸਾਲ ਲੰਘ ਗਏ ਕੀ ਮੁੜ ਕੇ ਆਉਣਗੇ ਜੀ? ਕਦੇ ਵੀ ਨਹੀਂ। ਕੋਈ ਚਾਹੇ ਕਰੋੜਪਤੀ, ਅਰਬਾਂਪਤੀ, ਖਰਬਾਂਪਤੀ, ਸਮੇਂ ਨੂੰ ਮੋੜ ਕੇ ਨਹੀਂ ਲਿਆ ਸਕਦਾ। ਤੇ ਯਤਨ ਕਰੀਏ, ਫਿਰ ਸਮੇਂ ਨੂੰ ਸੰਭਾਲਦੇ ਹੋਏ ਸਫਲਾ ਕਰੀਏ, ਅਰਦਾਸਾਂ ਕਰੀਏ ਕਿ ਇਹ ਜਨਮ ਲੇਖੇ ਵਿੱਚ ਲੱਗ ਜਾਵੇ।